Nawanshahr Doaba YouTube channel ਤੇ ਤੁਹਾਡਾ ਸਵਾਗਤ ਹੈ। ਜੀ ਹਾਂ, ਰਾਹੋਂ ਵਿਖੇ ਇੱਕ ਜਿਊਲਰੀ ਦੀ ਦੁਕਾਨ ਤੇ ਹੋਈ ਹੈ ਚੋਰੀ। ਮੇਨ ਬਾਜ਼ਾਰ ਰਾਹੋਂ ਵਿੱਚ ਜੋਸ਼ੀ ਜਿਊਲਰ ਦੀ ਦੁਕਾਨ ਤੇ ਮੋਟਰਸਾਈਕਲ ਤੇ ਆਏ ਚੋਰਾਂ ਵੱਲੋਂ ਸੁਨਿਆਰੇ ਦੀ ਦੁਕਾਨ ਵਿੱਚ ਵੜ ਕੇ ਲੇਡੀਜ਼ ਸੋਨੇ ਦੀਆਂ ਮੁੰਦਰੀਆਂ ਦਾ ਪੈਕਟ ਕੀਤਾ ਗਿਆ ਚੋਰੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਹਰਸ਼ ਜੋਸ਼ੀ ਨੇ ਦੱਸਿਆ ਕਿ ਉਹ ਆਪਣੇ ਨਿੱਜੀ ਕੰਮ ਦੇ ਲਈ ਜਿਊਲਰੀ ਦੀ ਦੁਕਾਨ ਵਿੱਚ ਆਪਣੇ ਬੇਟੇ ਨੂੰ ਬਿਠਾ ਕੇ ਚਲਾ ਗਿਆ ਸੀ ਤੇ ਜਿਸ ਦੌਰਾਨ ਇੱਕ ਮੋਟਰਸਾਈਕਲ ਸਵਾਰ ਦੁਕਾਨ ਦੇ ਅੰਦਰ ਆਇਆ, ਜਿਸ ਨੇ ਕਿ ਲੇਡੀਜ਼ ਜੋ ਔਰਤਾਂ ਦੇ ਲੇਡੀਜ਼ ਜੋ ਹੈਗੀਆਂ ਮੁੰਦਰੀਆਂ ਹੈਗੀਆਂ ਆ, ਉਸ ਦਾ ਇੱਕ ਪੈਕਟ ਸੀਗਾ, ਜਿਸ ਦੀ ਕੀਮਤ ਜੋ ਉਹਨਾਂ ਨੇ ਜੋਸ਼ੀ ਸਾਹਿਬ ਨੇ ਦੱਸਿਆ ਕਿ ਲਗਭਗ 7 ਲੱਖ ਰੁਪਏ ਬਣਦੀ ਹੈ ਤੇ ਉਹ ਚੋਰੀ ਕਰਕੇ ਲੈ ਗਏ। ਉਹਨਾਂ ਇਹ ਵੀ ਦੱਸਿਆ ਕਿ ਬਾਹਰ ਉਸ ਦਾ ਇੱਕ ਸਾਥੀ ਜੋ ਸੜਕ ਦੇ ਉੱਪਰ ਹੀ ਖੜਾ ਸੀ। ਕਹਿਣ ਦਾ ਮਤਲਬ ਆ ਕਿ ਇਹ ਜਿਹੜੇ ਦੋ ਲੁਟੇਰੇ ਆਏ, ਜੋਸ਼ੀ ਜਿਊਲਰ ਦੀ ਦੁਕਾਨ ਦੇ ਵਿੱਚ ਆਏ, ਇੱਕ ਜਿਹੜਾ ਉਹਨਾਂ ਵਿੱਚੋਂ ਸੀਗਾ ਦੁਕਾਨ ਦੇ ਅੰਦਰ ਵੜਿਆ, ਜਿਸ ਨੇ ਜਿਹੜੀਆਂ ਕਿ ਲੇਡੀਜ਼ ਜਿਹੜੀਆਂ ਸੋਨੇ ਦੀਆਂ ਮੁੰਦਰੀਆਂ ਹੁੰਦੀਆਂ ਆ, ਜਿਸ ਤਰ੍ਹਾਂ ਕਿ ਸੁਨਿਆਰਿਆਂ ਨੇ ਪੈਕਟਾਂ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਉਹ ਜਿਹੜਾ ਦੁਕਾਨ ਚੋਰ ਜਿਹੜਾ ਸੀਗਾ, ਦੁਕਾਨ ਦੇ ਅੰਦਰ ਜਿਹੜਾ ਚੋਰ ਆਇਆ, ਉਸ ਨੂੰ ਉਹ ਜਿਹੜੀਆਂ ਮੁੰਦਰੀਆਂ ਦਾ ਪੈਕਟ ਸੀਗਾ, ਜਿਸ ਦੀ ਕੀਮਤ ਜੋਸ਼ੀ ਸਾਹਿਬ ਦੇ ਦੱਸਣ ਦੇ ਮੁਤਾਬਕ ਕਰੀਬ 7 ਲੱਖ ਬਣਦੀ ਹੈ, ਤੇ ਉਸਨੇ ਚੋਰੀ ਕਰ ਲਿਆ। ਤੇ ਬਾਹਰ ਜੋ ਖੜਾ ਇੱਕ ਉਸ ਦਾ ਸਾਥੀ ਸੀ, ਉਸ ਨੂੰ ਉਡੀਕ ਰਿਹਾ ਸੀ ਤੇ ਉਸ ਤੇ ਬੈਠ ਕੇ ਮੋਟਰਸਾਈਕਲ ਦੇ ਉੱਪਰ ਉਹ ਫਰਾਰ ਹੋ ਗਏ। ਤੇ ਸੀਸੀ ਫੁਟੇਜ ਦੇ ਵਿੱਚ ਜਿਹੜੀ ਇਹ ਘਟਨਾ ਹੈਗੀ ਆ, ਉਹ ਸਾਰੀ ਕੈਦ ਹੋ ਗਈ। ਪੁਲਿਸ ਰਿਪੋਰਟ ਕੀਤੀ ਜਾ ਚੁੱਕੀ ਹੈਗੀ ਆ ਤੇ ਪੁਲਿਸ ਵੱਲੋਂ ਇਹ ਭਰੋਸਾ ਦਿੱਤਾ ਗਿਆ ਜੋਸ਼ੀ ਸਾਹਿਬ ਨੂੰ ਕਿ ਚੋਰ ਕਿਸੇ ਵੀ ਹਾਲਤ ਵਿੱਚ ਬਖਸ਼ੇ ਨਹੀਂ ਜਾਣਗੇ ਤੇ ਚੋਰਾਂ ਦੀ ਬਰੀਕੀ ਦੇ ਨਾਲ ਭਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ can ਦੀ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਆਓ ਦੇਖਦੇ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਸ਼ ਜੋਸ਼ੀ ਹੈ ਜੀ। ਮੇਰੀ ਫਰਮ ਦਾ ਨਾਮ ਜੋਸ਼ੀ ਜਵੈਲਰ ਹੈ।
ਕੀ ਗੱਲਬਾਤ ਹੋਈ? ਪਤਾ ਲੱਗਿਆ ਤੁਹਾਡੇ ਲੁੱਟ ਖੋਹ ਹੋਈ ਆ?
ਹਾਂਜੀ ਵੀ ਸਰ, ਪਰਸੋਂ ਮੈਂ ਕਿਤੇ ਗਿਆ ਹੋਇਆ ਸੀਗਾ ਥੋੜ੍ਹੀ ਦੇਰ ਵਾਸਤੇ ਤੇ ਮੇਰਾ ਬੇਟਾ ਬੈਠਾ ਸੀ। ਕੁਛ ਅਣਪਛਾਤੇ ਦੋ ਵਿਅਕਤੀ ਆਏ, ਉਹਨਾਂ ਦੇ ਵਿੱਚੋਂ ਬਾਹਰਲੇ ਹੀ ਸੀਗੇ ਲੱਗਦੇ ਸਟੇਟ ਤੋਂ। ਇੱਕ ਨੇ ਅੱਗੇ ਥੋੜ੍ਹਾ ਜਿਹਾ ਜਾ ਕੇ ਮੋਟਰਸਾਈਕਲ ਰੋਕ ਲਿਆ ਤੇ ਇੱਕ ਨੇ ਅੰਦਰ ਆ ਕੇ ਬੇਟੇ ਕੋਲੋਂ ਕੋਈ ਸਮਾਨ ਦਿਖਾਉਣ ਦੀ ਕੀਤੀ ਡਿਮਾਂਡ ਤੇ ਮੇਰੇ ਨਾਲ ਕਾਰੀਗਰ ਵੀ ਬੈਠਾ ਸੀ, ਪਰ ਉਹਦੇ ਜਾਣ ਤੋਂ ਬਾਅਦ ਇਹਨੇ ਉਹ ਬੰਦੇ ਨੇ ਦੁਬਾਰਤੀ ਉਹ ਸਮਾਨ ਮਤਲਬ ਦੇਖਿਆ ਤੇ ਉਹ ਦੇਖਦੇ ਦੇਖਦੇ ਨੇ ਉਹਨੇ ਇੱਕ ਪੈਕਟ ਜਿਹੜਾ ਲੇਡੀਜ਼ ਰਿੰਗਾਂ ਦਾ ਸੀਗਾ, ਕੋਈ 85 ਤੋਂ 90 ਗ੍ਰਾਮ ਦੇ ਵਿੱਚ, ਉਹਨੇ ਉਹ ਪੈਕਟ ਚੋਰੀ ਕਰ ਲਿਆ।
ਕਿੰਨੇ ਬੰਦੇ ਸੀਗੇ ਜੀ ਟੋਟਲ?
ਦੋ ਬੰਦੇ ਸੀਗੇ ਮੇਰੀ ਪਰ ਦੁਕਾਨ ਤੇ ਇੱਕ ਆਇਆ, ਇੱਕ ਬਾਹਰ ਮੋਟਰਸਾਈਕਲ ਲੈ ਕੇ ਖੜਾ ਹੋਇਆ ਸੀਗਾ ਥੋੜੀ ਚਾਰ ਪੰਜ ਦੁਕਾਨਾਂ ਅੱਗੇ, ਕਿ ਕਿਸੇ ਵੀ ਤਰ੍ਹਾਂ ਨਾਲ ਵੀ ਇੱਥੋਂ ਨਿਕਲ ਕੇ ਵੀ ਭੱਜ ਸਕਣ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਲਗਭਗ?
ਲਗਭਗ ਦੇਖੋ 85, ਜਿੱਥੇ ਤੱਕ ਮੈਂ ਸੋਚਦਾ 85 ਗ੍ਰਾਮ ਦੇ ਕਰੀਬ ਲੇਡੀਜ਼ ਰਿੰਗ ਸੀਗੀਆਂ, 85 ਤੋਂ 90, 6.5 ਔਰ 7 ਦੇ ਵਿੱਚ ਮੈਂ ਆਈਡੀਆ ਹੈ ਮੇਰਾ।
ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ 3 ਔਰ 3:15 ਦੇ ਵਿੱਚ ਦੀ ਉਹਨੇ ਜਿਹੜੇ 10-15 ਮਿੰਟ ਦੇ ਉਹਨੇ ਇੱਥੇ ਲਗਾਏ ਆ, 3 ਤੋਂ 3:15 ਵਜੇ ਦੇ ਵਿੱਚ।
ਕੀ ਮੋਟਰਸਾਈਕਲ ਦਾ ਨੰਬਰ ਟਰੇਸ ਹੋਇਆ ਉਹਦਾ?
ਮੋਟਰਸਾਈਕਲ ਦੇ ਨੰਬਰ ਟਰੇਸ ਕੀਤੇ ਪੁਲਿਸ ਨੇ, ਪਰ ਉਹ ਮੈਚ ਨਹੀਂ ਕਰਦੇ, ਉਹ ਸਭ ਜਾਲੀ ਨੰਬਰ ਸੀਗੇ, ਅੱਗੇ ਪਿੱਛੇ ਸਭ ਫੇਕ ਨੰਬਰ ਲਾਏ ਹੋਏ ਆ ਉਹਨਾਂ ਨੇ।
ਹੁਣ ਪੁਲਿਸ ਨੇ ਕੀ ਮਤਲਬ ਕਾਰਵਾਈ ਕੀਤੀ ਆ?
ਪੁਲਿਸ ਨੇ FIR ਦਰਜ ਕਰ ਲਈ ਹੈ। SHO ਸਾਹਿਬ ਤੇ DSP ਸਾਹਿਬ ਕੱਲ੍ਹ ਆ ਕੇ ਗਏ ਆ। ਕਾਫੀ ਦੁਕਾਨਾਂ ਦੀ ਉਹਨਾਂ ਨੇ CCTV footage ਜੋ ਵੀ ਹੈ ਚੈੱਕ ਕੀਤੀ ਹੈ, ਮੇਰੀ ਦੁਕਾਨ ਤੇ ਵੀ ਕੀਤੀ ਹੈ ਤੇ ਪਿਕਚਰ ਬੜੀ ਕਲੀਅਰ ਹੈ ਉਹਦੀ ਜਿਹੜੇ ਚੋਰੀ ਕੀਤੀ ਹੈ, ਤੇ ਉਹ ਉਹਨਾਂ ਨੇ ਯਕੀਨ ਦਿਵਾਇਆ ਕਿ ਉਹ ਟਰੇਸ ਕਰ ਲੈਣਗੇ ਤੇ ਜਿੱਦਾਂ ਵੀ ਟਰੇਸ ਹੁੰਦਾ ਤੇ ਉਹ ਕਹਿੰਦੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਇੱਕ ਤਰੀਕ ਨੂੰ ਜਿਹੜਾ ਜੋਸ਼ੀ, ਹਰਸ਼ ਜੋਸ਼ੀ ਜਾਂ ਜੁਐਲਰ, ਉਹ ਆਪਣੀ ਦੁਕਾਨ ਤੋਂ ਆਪਣੇ ਬੇਟੇ ਨੂੰ, ਜਿਹਦੀ ਏਜ 17 ਕੁ ਸਾਲ ਸੀ, ਉਹਨੂੰ ਛੱਡ ਕੇ ਆਪਣੇ ਕਿਸੇ ਘਰੇਲੂ ਕੰਮ ਕਾਰ ਲਈ ਗਿਆ ਸੀ। ਉਹਦੇ ਜਾਣ ਤੋਂ ਬਾਅਦ ਇੱਕ ਉਹਦੀ ਸ਼ੋਪ 'ਤੇ ਉਹਦਾ ਗਾਹਕ ਆਉਂਦਾ ਆ ਅਤੇ ਉਹਨੂੰ ਕਹਿੰਦਾ ਕਿ ਮੈਂ ਮਤਲਬ ਸੋਨੇ ਦੀ ਤੁਹਾਡੇ ਕੋਲ ਮੁੰਦੀ, ਟੋਪਸ ਵਗੈਰਾ ਦੀ ਖਰੀਦ ਕਰਨੀ ਆ। ਉਹ ਆਪਣੇ ਕਾਰੀਗਰ ਨੂੰ ਕਾਲ ਕਰਕੇ ਬੁਲਾਉਂਦਾ ਆ ਅਤੇ ਜਦੋਂ ਲਿਆ ਕੇ ਉਹ ਦਿਖਾਉਣ ਲੱਗਦਾ ਆ ਅਤੇ ਉਹਨੂੰ ਨਾ ਪਸੰਦ ਕਰ ਦਿੰਦਾ ਆ। ਉਹ ਜਦੋਂ ਬੱਚਾ ਅੰਦਰ ਰੱਖਣ ਲੱਗਦਾ ਤਾਂ ਕਾਰੀਗਰ ਚਲੇ ਜਾਂਦਾ ਸ਼ੋਪ ਤੋਂ, ਤਾਂ ਉਹ ਇਹ ਮੌਕਾ ਪਾਉਂਦਾ ਵੀ ਬੱਚਾ ਇਕੱਲਾ ਆ ਅਤੇ ਉਹਨੂੰ ਬੁਲਾਉਂਦਾ ਆ, ਕਹਿੰਦਾ ਮੈਨੂੰ ਇੱਕ ਚੀਜ਼ ਦੁਬਾਰਾ ਦਿਖਾ। ਜਦੋਂ ਦਿਖਾਉਣ ਲੱਗਦਾ ਤਾਂ ਉਹਦੇ ਉਹ ਪੈਕਟ ਦੇ ਵਿੱਚੋਂ ਕੁਝ ਲੇਡੀਜ਼ ਮੁੰਦਰੀਆਂ ਜਿਹੜੀਆਂ ਆ, ਉਹ ਚੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਂਦਾ ਆ। ਉਹਦੇ ਹੁਣ ਹਰੀਸ਼ ਜੋਸ਼ੀ ਦੇ ਹੀ ਸਟੇਟਮੈਂਟ ਰਿਕਾਰਡ ਕਰਕੇ ਕੱਲ੍ਹ ਨਾਮਲੂਮ ਵਿਅਕਤੀ ਦੇ ਖਿਲਾਫ FIR lodge ਕਰ ਦਿੱਤੀ ਹੈ ਅਤੇ ਇਹ 'ਤੇ ਹੀ ਵਰਕ ਕਰ ਰਹੇ ਹਾਂ ਔਰ ਜਲਦੀ ਹੀ ਜਿਹੜਾ ਇਹ ਦੋਸ਼ੀ ਆ, ਇਹਨੂੰ ਅਸੀਂ ਅਰੈਸਟ ਕਰ ਲਾਂਗੇ ਔਰ ਇਹ ਤੋਂ ਬਰਾਮਦ ਕਰਵਾ ਲਾਂਗੇ।